ਜਥੇਦਾਰ ਨਾਲ ਮੁਲਾਕਾਤ ਹੋਈ ਆ, ਕਿਹੜੀਆਂ ਚਰਚਾਵਾਂ ਹੋਈਆਂ ਜੀ ਉਸ?
ਦੇਖੋ, ਬਹੁਤ ਦਿਨਾਂ ਤੋਂ ਇਹ ਜਿਹੜਾ ਸਾਰਾ ਮਸਲਾ ਚੱਲ ਰਿਹਾ ਸੀ, ਤੁਸੀਂ ਸਾਰੇ ਜਾਣਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਚੋਂ ਕੁਝ ਲੀਡਰ ਬਾਗੀ ਹੋ ਕੇ ਅਕਾਲ ਤਖਤ ਸਾਹਿਬ ਤੇ ਇੱਕ ਸ਼ਿਕਾਇਤ ਲੈ ਕੇ ਆਏ। ਉਹਦੇ 'ਚ ਉਹਨਾਂ ਨੇ ਕੁਝ ਗਲਤੀਆਂ ਲਿਖਤੀ ਮੰਨੀਆਂ, ਨੀਚੇ ਦਸਤਖਤ ਕੀਤੇ। ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਦਿਆ ਗਿਆ, ਆਦੇਸ਼ ਹੋਇਆ, ਤਾਂ ਉਹਨਾਂ ਨੇ ਆਪਣੀਆਂ ਸੰਸਥਾਵਾਂ ਨੂੰ ਸੀਸ ਨਿਵਾਉਂਦੇ ਹੋਏ ਸਾਰਾ ਕੁਝ ਆਪਣੀ ਝੋਲੀ ਪਵਾਇਆ ਔਰ ਸਪਸ਼ਟੀਕਰਨ ਦੇ ਵਿੱਚ ਇਹੀ ਲਿਖਿਆ ਕਿ ਗੁਰੂ ਦੇ ਦਰ ਨਾਲ ਕੋਈ ਤਰਕ ਨਹੀਂ, ਕੋਈ ਵਿਤਰਕ ਨਹੀਂ। ਔਰ ਦੋ ਤਰੀਕ ਨੂੰ ਵੀ ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤਾਂ ਜੋ ਸਿੱਖ ਜਗਤ, ਜੋ ਦੇਸ਼ ਵਿਦੇਸ਼ਾਂ 'ਚ ਬੈਠੇ ਨਾਨਕ ਨਾਮ ਲੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਤਵੱਕੋ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਸਥਾਵਾਂ ਨੂੰ ਨਤਮਸਤਕ ਹੋਣ, ਉਸੇ ਰੀਤ ਨੂੰ ਅੱਗੇ ਚਲਾਉਂਦੇ ਹੋਏ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਦੇ ਵਿੱਚ ਪਵਾਇਆ। ਔਰ ਉਸ ਆਦੇਸ਼ ਦੇ ਦੋ ਪਹਿਲੂ ਸੀ, ਇੱਕ ਧਾਰਮਿਕ, ਇੱਕ ਪੋਲੀਟੀਕਲ। ਧਾਰਮਿਕ ਸਜ਼ਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਬੜੀ ਸ਼ਰਧਾ ਦੇ ਨਾਲ ਕੀਤੀ, ਉਸ ਦੌਰਾਨ ਗੋਲੀ ਵੀ ਚੱਲੀ, ਅਡੋਲ ਰਹੇ। ਜਿੱਥੇ ਤੱਕ ਗੱਲ ਰਹੀ ਪੋਲੀਟੀਕਲ ਪਹਿਲੂ ਦੀ, ਉਹਦੇ 'ਚ ਦੋ ਚੀਜ਼ਾਂ ਸੀ। ਇੱਕ ਤਾਂ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਕਿ ਜਿਨ੍ਹਾਂ ਲੀਡਰ ਸਾਹਿਬਾਨਾਂ ਨੇ ਅਸਤੀਫੇ ਦਿੱਤੇ ਨੇ ਉਹ ਪ੍ਰਵਾਨ ਕੀਤੇ ਜਾਣ। ਦੂਸਰੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਸੀ। ਤਾਂ ਅਸੀਂ ਲਗਾਤਾਰ ਜਥੇਦਾਰ ਸਾਹਿਬ ਨੂੰ ਮੀਟਿੰਗਾਂ ਕੀਤੀਆਂ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਅਸੀਂ ਅਰਜ਼ੋਈ ਕੀਤੀ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਭਾਰਤ ਦੇ ਸੰਵਿਧਾਨ ਦੇ ਮੁਤਾਬਕ, ਪੀਪਲ ਰਿਪਰੈਜ਼ੈਂਟੇਸ਼ਨ ਐਕਟ ਦੇ ਉਨੱਤੀ ਏ ਦੇ ਮੁਤਾਬਕ ਇੱਕ ਰਜਿਸਟਰਡ ਪੋਲੀਟੀਕਲ ਪਾਰਟੀ ਹੈ, ਇਹਦਾ ਇੱਕ ਸੰਵਿਧਾਨ ਹੈ। ਚੁਹੱਤਰ ਤੋਂ ਪਹਿਲਾਂ ਦੀ ਸਥਿਤੀ ਵੱਖਰੀ ਸੀ, ਕਿਉਂਕਿ ਅੱਜ ਵੀ ਕਈ ਲੋਕ ਬਹੁਤ ਗੱਲਾਂ ਕਰਦੇ ਨੇ ਆ ਕੇ ਕਿ ਜੀ ਚੁਹੱਤਰ ਤੋਂ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਤੋਂ ਟਿਕਟਾਂ ਦਿੱਤੀਆਂ ਜਾਂਦੀਆਂ ਸੀ। ਚੁਹੱਤਰ ਤੋਂ ਪਹਿਲਾਂ ਦੇਸ਼ ਦੇ ਸੰਵਿਧਾਨ ਦੇ ਵਿੱਚ ਸੈਕੂਲਰਿਜ਼ਮ ਸ਼ਬਦ ਹੀ ਨਹੀਂ ਸੀ। ਸੈਕੂਲਰਿਜ਼ਮ ਉਹ ਤੋਂ ਬਾਅਦ ਆਇਆ। ਉਨਾਸੀ ਦੇ ਵਿੱਚ ਪੀਪਲ ਰਿਪਰੈਜ਼ੈਂਟੇਸ਼ਨ ਐਕਟ ਉਨੱਤੀ ਏ ਆਇਆ, ਉਹਦੇ ਮੁਤਾਬਿਕ ਇਹ ਮੈਂਡੇਟਰੀ ਸੀਗਾ ਕਿ ਸਾਰੀਆਂ ਪਾਰਟੀਆਂ ਦੇਸ਼ ਦੇ ਸੰਵਿਧਾਨ ਨੂੰ ਸਮਰਪਿਤ ਹੋਣ, ਸੈਕੂਲਰਿਜ਼ਮ ਉਹਨਾਂ ਦੇ ਸੰਵਿਧਾਨ ਦੇ ਵਿੱਚ ਹੋਵੇ। ਔਰ ਇਹ ਜਿਹੜੀ ਅਮੈਂਡਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀਤੀ ਗਈ ਸੰਵਿਧਾਨ ਦੇ ਵਿੱਚ, ਇਹ ਸਰਦਾਰ ਸੁਰਜੀਤ ਸਿੰਘ ਬਰਨਾਲਾ ਜਿਹੜੇ ਉਸ ਸਮੇਂ ਦੇ ਪ੍ਰਧਾਨ ਸੀ ਉਹਨਾਂ ਨੇ, ਤੇ ਸਰਦਾਰ ਮਨਜੀਤ ਸਿੰਘ ਜੀ ਖਹਿਰਾ ਜਿਹੜੇ ਜਨਰਲ ਸਕੱਤਰ ਸੀ ਉਸ ਸਮੇਂ, ਉਹਨਾਂ ਨੇ ਕੀਤੀ। ਔਰ ਇਸ ਅਮੈਂਡਮੈਂਟ ਤੋਂ ਬਾਅਦ ਚੀਜ਼ਾਂ ਬਦਲ ਗਈਆਂ। ਤਾਂ ਅਸੀਂ ਜਥੇਦਾਰ ਸਾਹਿਬ ਨੂੰ ਇਹ ਗੱਲ ਸਮਝਾਈ, ਉਹਨਾਂ ਨੂੰ ਅਸੀਂ ਅਰਜ਼ੋਈ ਕੀਤੀ ਕਿ ਇਹ ਜਿਹੜਾ ਭਾਰਤ ਦਾ ਸੰਵਿਧਾਨ ਹੈ ਇਹਦੇ ਮੁਤਾਬਕ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਉਹਦੇ ਮੁਤਾਬਕ ਜਿਹੜੀ ਭਰਤੀ ਹੈ ਉਹ ਕੱਲੀ ਵਰਕਿੰਗ ਕਮੇਟੀ ਆਥੋਰਾਈਜ਼ ਹੈ। ਇਲੈਕਸ਼ਨ ਕਮਿਸ਼ਨ ਕੱਲਾ ਐਕਨੋਲਜ ਕਰਦਾ ਵਰਕਿੰਗ ਕਮੇਟੀ ਨੂੰ ਕਿ ਉਹ ਭਰਤੀ ਕਰਾ ਸਕਦੀ ਹੈ। ਸੋ ਇਹ ਸਾਰੀਆਂ ਚੀਜ਼ਾਂ, ਕਿਉਂਕਿ ਸਾਡਾ ਪਲੇਟਫਾਰਮ ਜਥੇਦਾਰ ਸਾਹਿਬ, ਜਥੇਦਾਰ ਸਾਹਿਬ ਵੀ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਅਕਾਲੀ ਦਲ ਦੇ ਖੈਰ ਖਵਾਹ ਨੇ ਜਥੇਦਾਰ ਸਾਹਿਬ। ਸੋ ਉਹਨਾਂ ਨੇ ਵੀ ਇਹ ਗੱਲ ਸਮਝੀ, ਕਿਉਂਕਿ ਉਹਨਾਂ ਦੇ ਆਦੇਸ਼ ਦੇ ਵਿੱਚ ਲਿਖਿਆ ਸੀ ਕਿ ਤੁਸੀਂ ਵਿਧੀ ਵਿਧਾਨ ਮੁਤਾਬਕ ਭਰਤੀ ਕਰੋ, ਤੇ ਵਿਧਾਨ ਇਹੀ ਹੈ ਕਿ ਜਿਹੜੀ ਵਰਕਿੰਗ ਕਮੇਟੀ ਹੈ ਆਥੋਰਾਈਜ਼ ਹੈ, ਇਕੱਲੀ ਉਹੀ ਭਰਤੀ ਕਰਾ ਸਕਦੀ ਹੈ, ਕੋਈ ਹੋਰ ਜਿਹੜੀ ਕਮੇਟੀ ਹੈ ਉਹ ਭਰਤੀ ਨਹੀਂ ਕਰਾ ਸਕਦੀ। ਸੋ ਅੱਜ ਜਥੇਦਾਰ ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਜੋ ਅਸਤੀਫਿਆਂ ਤੇ ਫੈਸਲੇ ਨੇ ਉਹ ਵੀ ਕਰ ਲਏ ਜਾਣਗੇ, ਤੇ ਜਿਹੜੀ ਪਾਰਟੀ ਦੀ ਭਰਤੀ ਹੈ ਵਿਧੀ ਵਿਧਾਨ ਮੁਤਾਬਕ ਅੱਗੇ ਹੁਣ ਪਾਰਟੀ ਦੀ ਭਰਤੀ ਵੀ ਸ਼ੁਰੂ ਕੀਤੀ ਜਾਏਗੀ। ਔਰ ਇਹ 'ਚ ਇੱਕ ਗੱਲ ਬੜੀ ਸਪਸ਼ਟ ਹੈ ਕਿ ਪਾਰਟੀ ਦੀ ਭਰਤੀ ਸਭ ਲਈ ਖੁੱਲ੍ਹੀ ਹੈ। ਸਾਰੇ ਜੀ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਡਿਸਪਲਿਨ ਸਿਪਾਹੀ ਦੇ ਵਾਂਗੂ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦਾ, ਅਕਾਲੀ ਦਲ ਦੀ ਨੀਤੀਆਂ 'ਚ ਵਿਸ਼ਵਾਸ ਰੱਖਦਾ, ਉਹਨਾਂ ਲਈ ਭਰਤੀ ਖੁੱਲ੍ਹੀ ਹੈ, ਉਹ ਆ ਕੇ ਪਾਰਟੀ ਦੀ ਭਰਤੀ ਕਰਨ।
ਐਡਵਾਈਜ਼ਰ ਜਿਹੜਾ ਖਤਮ ਕੀਤਾ ਗਿਆ ਚੰਡੀਗੜ੍ਹ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਮੰਦਭਾਗਾ ਹੈ ਕਿ ਕੇਂਦਰ ਦੀ ਸਰਕਾਰ ਲਗਾਤਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲਾਂ ਬੀਬੀਐਮਬੀ ਸਿਟਕੋ 'ਚ ਪੰਜਾਬ ਦੀ ਨੁਮਾਇੰਦਗੀ ਖਤਮ ਕੀਤੀ ਗਈ, ਫਿਰ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਦਿੱਤੀ ਗਈ, ਸੈਨੇਟ ਦੀ ਇਲੈਕਸ਼ਨਾਂ ਬੰਦ ਕੀਤੀਆਂ ਗਈਆਂ, ਔਰ ਅੱਜ ਜਿਹੜੇ ਕਿ ਐਡਵਾਈਜ਼ਰ ਹੈ ਗਵਰਨਰ ਦੇ, ਕਿਉਂਕਿ ਚੰਡੀਗੜ੍ਹ ਦੇ ਪ੍ਰਸ਼ਾਸਕ ਤਾਂ ਪੰਜਾਬ ਦੇ ਰਾਜਪਾਲ ਹੈ, ਉਹ ਅਹੁਦਾ ਖਤਮ ਕਰਕੇ ਚੀਫ ਸੈਕਟਰੀ ਲਾਇਆ ਜਾ ਰਿਹਾ। ਮਤਲਬ ਕਿ ਸਟੇਟਹੁੱਡ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਟੈਂਪਰੇਰੀ ਜਿਹੜੀ ਯੂਟੀ ਹੈ ਚੰਡੀਗੜ੍ਹ, ਜਿਹੜਾ ਰਾਜਧਾਨੀ ਇੱਕ ਟੈਂਪਰੇਰੀ ਸੀ ਹਰਿਆਣੇ ਦੀ, ਉਹਨੂੰ ਪਰਮਾਨੈਂਟ ਕਰਨ ਦੇ ਪਾਸੇ ਕੇਂਦਰ ਸਰਕਾਰ ਚੱਲ ਰਹੀ ਹੈ। ਸੋ ਕੇਂਦਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਤਾਕੀਦ ਕਰਦਾ ਕਿ ਇਹ ਫੈਸਲਾ ਵਾਪਸ ਲਿਆ ਜਾਵੇ, ਨਹੀਂ ਇਹਦੇ ਵਿਰੁੱਧ ਸਾਨੂੰ ਸੰਘਰਸ਼ ਲਈ ਸੜਕਾਂ ਤੇ ਉਤਰਨਾ ਪਏਗਾ, ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ। ਇਸ ਤਰੀਕੇ ਦੇ ਫੈਸਲੇ ਨਹੀਂ ਲੈਣ ਦਿਆਂਗੇ ਕੇਂਦਰ 'ਚ।